ਥਾਣਾ ਸਿਵਲ ਲਾਈਨ ਦੀ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਪਿਛਲੇ ਦਿਨੀ ਇੱਕ ਕੋਠੀ ਦੇ ਵਿੱਚ ਹੋਈ ਚੋਰੀ ਦੀ ਗੁੱਥੀ ਸੁਲਝਾਈ। ਰਾਤੋਂ ਰਾਤ ਅਮੀਰ ਬਣਨ ਦਾ ਸੁਪਨਾ ਨੌਜਵਾਨ ਨੂੰ ਪਿਆ ਮਹਿੰਗਾ। ਅੰਮ੍ਰਿਤਸਰ ਦੇ ਵਿੱਚ ਲਗਾਤਾਰ ਹੀ ਲੁੱਟ ਖੋਹ ਤੇ ਚੋਰੀ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ। ਪਿਛਲੇ ਦਿਨ ਵੀ ਥਾਣਾ ਸਿਵਲ ਲਾਈਨ ਅਧੀਨ ਇਲਾਕੇ ਦੇ ਵਿੱਚ ਇੱਕ ਕੋਠੀ ਦੇ ਵਿੱਚ ਵੱਡੀ ਚੋਰੀ ਦੀ ਵਾਰਦਾਤ ਸਾਹਮਣੇ ਆਈ ਸੀ, ਜਿਸ ਨੂੰ ਕਿ ਪੁਲਿਸ ਨੇ ਟਰੇਸ ਕਰ ਲਿਆ ਹੈ ਤੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਮੌਕੇ ਏਡੀਸੀਪੀ ਪ੍ਰਭਜੋਤ ਸਿੰਘ ਵਿਰਕ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕੀ ਕੁਝ ਦੱਸਿਆ, ਆਓ ਸੁਣਦੇ ਹਾਂ।
ਕਰ ਰਹੇ ਹਾਂ। ਇਹ ਅਸੀਂ ਅੱਸੀ ਨੰਬਰ ਮੁਕੱਦਮਾ ਜਿਹੜਾ ਤੇਰਾਂ ਪੰਜ ਚੌਵੀ ਨੂੰ ਦਰਜ ਕੀਤਾ ਸੀਗਾ, ਤਿੰਨ ਸੌ ਅੱਸੀ ਚਾਰ ਸੌ ਚੁਰੰਜਾ ਦੇ ਦੇ ਤੇ ਇਹਦੇ ਤੋਂ ਬਾਅਦ ਜਿਹੜਾ ਹੈਗਾ ਵਾਧਾ ਜੁਰਮ ਜਿਹੜਾ ਹੈਗਾ ਚਾਰ ਸੌ ਗਿਆਰਾਂ ਦਾ ਹੋਇਆ ਸੀਗਾ। ਇਹਦੇ ਵਿੱਚ ਅਸੀਂ ਸੁਖਪ੍ਰੀਤ ਸਿੰਘ ਪੁੱਤਰ ਅਜੀਤ ਸਿੰਘ ਕਾਲੇਵਾਲ ਦੇ ਥਾਣਾ ਘਰਿੰਡੇ ਦਾ ਜਿਹੜਾ ਗ੍ਰਿਫਤਾਰ ਕੀਤਾ ਹੈਗਾ। ਔਰ ਇਹਦੀ ਥੋੜ੍ਹੀ ਜਿਹੀ ਮੈਂ ਕੇਸ ਦੀ ਮੈਂ ਹਿਸਟਰੀ ਦੱਸਦਾ। ਇਹਦੇ ਵਿੱਚ ਇਸ ਤਰ੍ਹਾਂ ਸੀਗਾ ਕਿ ਜਿਹੜੇ ਆਪਣੇ ਮਨੀਸ਼ ਸੁਨੇਜਾ ਜੀ ਹੈਗੇ ਨੇ, ਇਹਨਾਂ ਦੇ ਘਰ ਦੇ ਵਿੱਚ ਇਹਨਾਂ ਨੇ ਡਰਾਈਵਰ ਰੱਖਿਆ ਸੀਗਾ ਇਹ ਮੁੰਡੇ ਨੂੰ, ਸੁਖਪ੍ਰੀਤ ਨੂੰ, ਔਰ ਇਹਨੂੰ ਹਫ਼ਤਾ ਹੋਇਆ ਸੀਗਾ ਕੰਮ ਕਰਦੇ ਨੂੰ। ਇੱਕ ਦਿਨ ਇਹ ਸਾਰੇ ਜਿਹੜੇ ਸੀਗੇ ਬਾਹਰ ਗਏ ਹੋਏ ਸੀਗੇ ਕੰਮਕਾਰ ਦੇ ਵਿੱਚ। ਇਹਨੂੰ ਪਤਾ ਸੀਗਾ ਵੀ ਇਹਨਾਂ ਦੇ ਘਰ ਦੇ ਵਿੱਚ ਚਾਬੀਆਂ ਜਿਹੜੀਆਂ ਹੈਗੀਆਂ ਕਿਸੇ ਜਗ੍ਹਾ ਦੇ ਉੱਤੇ ਰੱਖੀਆਂ ਹੁੰਦੀਆਂ ਨੇ। ਉਹਦੇ ਉੱਤੋਂ ਇਹਨਾਂ ਨੇ ਚਾਬੀਆਂ ਲਾ ਕੇ ਅਤੇ ਇਹਨਾਂ ਦੇ ਘਰ ਜਿਹੜੀ ਆ ਸੋਨੇ ਦੀਆਂ ਜਿਹੜੀਆਂ ਛੇ ਜਿਹੜੀਆਂ ਸੀਗੀਆਂ ਸੋਨੇ ਦੀਆਂ ਚੂੜੀਆਂ, ਸੱਤਰ ਹਜ਼ਾਰ ਰੁਪਈਆ, ਇੱਕ ਟੁੱਟਿਆ ਹੋਇਆ ਬ੍ਰੈਸਲੇਟ ਸੋਨੇ ਦਾ ਸੀਗਾ ਔਰ ਇੱਕ ਆਰਟੀਫਿਸ਼ੀਅਲ ਕੜਾ ਸੀਗਾ, ਉਹ ਜਿਹੜਾ ਸੀਗਾ ਇਹਨੇ ਚੋਰੀ ਕਰ ਲਿਆ। ਦੌਰਾਨੇ ਤਫਤੀਸ਼ ਜਿਹੜੀ ਹੈਗੀ ਆ ਸਾਡੇ S H O civil line ਨੇ ਔਰ ਏ ਸੀ ਪੀ ਸਾਹਿਬ ਨੇ ਬਹੁਤ ਵਧੀਆ ਮਿਹਨਤ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਇਮੀਡੀਏਟਲੀ ਰਾਊਂਡ ਅਪ ਕਰਕੇ ਔਰ ਇਹਦੇ ਵਿੱਚੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੋਰੀ ਹੋਈਆਂ ਸੀਗੀਆਂ ਉਹ ਬਰਾਮਦ ਕਰ ਲਈਆਂ ਨੇ, ਔਰ ਇਹਦੇ ਨਾਲ ਜਿਹੜਾ ਇਹਦੇ ਮੋਟਰਸਾਈਕਲ ਜਿਹੜਾ ਇਹਨੇ ਪਲੇਟਿੰਗ ਨਾਲ ਵਰਤਿਆ ਸੀਗਾ ਵਾਰਦਾਤ ਦੇ ਵਿੱਚ, ਉਹ ਵੀ ਜਿਹੜਾ ਹੈਗਾ ਫੜ ਲਿਆ ਹੈਗਾ ਜੀ।
ਤੇ ਸਰ, ਕਿੰਨੇ ਕੁ ਸਾਲ ਤੋਂ ਡਰਾਈਵਰ ਸੀਗਾ ਜੀ?
ਇਹਨੂੰ ਸੱਤ ਦਿਨ ਪਹਿਲਾਂ ਹੀ ਡਰਾਈਵਰ ਰੱਖਿਆ ਸੀਗਾ ਹਜੇ ਇਹਨਾਂ ਨੇ, ਤੇ ਸੱਤ ਦਿਨ ਤੋਂ ਫਿਰ ਭੇਤ ਪਾ ਗਿਆ ਵੀ ਇਹਨਾਂ ਦੇ ਘਰ ਦੇ ਵਿੱਚ ਚਾਬੀਆਂ ਜਿੱਦਾਂ ਲੇਡੀਜ਼ ਜਦੋਂ ਗਏ ਸੀਗੇ ਕਿੱਥੇ ਸੀਗਾ ਕਿੱਥੇ ਨਹੀਂ ਸੀ।
ਹੂੰ ਹੂੰ
ਸੋ ਇਹਦੀ ਮਨਸ਼ਾ ਜਿਹੜੀ ਸੀਗੀ, ਇਹਦੀ ਪੁੱਛਗਿੱਛ ਦੌਰਾਨ ਇਹ ਆਇਆ ਕਿ ਇਹ ਜਿਹੜਾ ਹੈਗਾ ਬਹੁਤ ਜਲਦੀ ਅਮੀਰ ਬਣਨਾ ਚਾਹੁੰਦਾ ਸੀਗਾ, ਉਸ ਦੇ ਚੱਕਰ ਦੇ ਵਿੱਚ ਇਹਨੇ ਇਹ ਚੋਰੀ ਕੀਤੀ।
ਤੇ ਕਿੰਨੇ ਕੁ ਸਾਲ ਤੋਂ ਡਰਾਈਵਰੀ ਕਰ ਰਹੇ ਹੋ ਸੀ ਅੰਦਾਜ਼ਾ?
ਨਹੀਂ, ਇਹਨਾਂ ਕੋਲ ਸੱਤ ਦਿਨ ਪਹਿਲਾਂ ਹੀ ਲੱਗਾ ਆ।
ਇਸ ਤੋਂ ਪਹਿਲੇ ਕੀ ਕਰਦਾ ਰਿਹਾ?
ਇਸ ਤੋਂ ਪਹਿਲਾਂ ਦੇ ਬਸ ਉੱਦਾਂ ਹੀ ਗੱਡੀ ਗੁੱਡੀ ਚਲਾਉਂਦਾ ਰਿਹਾ ਆਪਣੀ ਡਰਾਈਵਿੰਗ।
ਪਹਿਲਾਂ ਵੀ ਕਿਸੇ ਕੇਸ 'ਚ ਇਨਵੋਲਵ ਰਿਹਾ ਜਾਂ ਪਰਚਾ ਕੋਈ?
ਨਹੀਂ, ਹਜੇ ਤੱਕ ਇਹਦੀ ਜਿਹੜੀ ਹੈ ਕੋਈ ਕ੍ਰਿਮੀਨਲ ਹਿਸਟਰੀ ਨਹੀਂ।
ਪੜ੍ਹਿਆ ਕਿੰਨਾ ਸਰ?
ਹਾਂਜੀ, ਪੜ੍ਹਿਆ ਇਹ ਪਲੱਸ ਟੂ ਕੀਤੀ ਹੋਈ ਹੈ ਜੀ ਇਹਨੇ।
ਬਸ ਲਾਲਚ ਹੀ ਮਾਰ ਗਿਆ ਕਿ?
ਜਲਦਾ ਅਮੀਰ ਬਣਦੇ ਜਿਹੜੇ ਹੈਗੇ ਆ ਉਹਦੇ ਵਿੱਚ ਜਿਹੜਾ ਹੈਗਾ ਜੀ।
ਤੇ ਸਰ ਤੇ
ਟੋਟਲ ਗਹਿਣਾ ਪਾ ਕੇ ਕਿੰਨੀ ਕੁ ਰਿਕਵਰੀ ਹੋਈ ਹੈ ਟੋਟਲ?
ਇਹ ਟੋਟਲ ਜਿਹੜੀ ਹੈਗੀ ਆ ਪਚਾਸੀ ਗ੍ਰਾਮਸ ਆਫ ਜਿਹੜੀ ਹੈਗੀ ਆ ਸੋਨੇ ਦੀ ਹੈਗੀ ਆ, ਤੇ ਨਾਲ ਜਿਹੜਾ ਹੈਗਾ ਸੱਤਰ ਹਜ਼ਾਰ ਰੁਪਏ ਕੈਸ਼ ਹੈਗਾ ਜੀ।
ਤੇ ਟੋਟਲ ਲੁੱਟ ਕਿੰਨੇ ਦੀ ਘਰਦਿਆਂ ਨੇ ਲਗਾਈ ਸੀ ਉਹਨਾਂ ਨੇ?
ਤੁਸੀਂ ਆਪ ਹਿਸਾਬ ਲਾ ਲਓ ਕਿ ਅੱਠ ਅੱਠ ਜੋ ਅੱਜ ਦਾ ਸੋਨੇ ਦਾ ਰੇਟ ਹੈਗਾ ਇੰਟੂ ਕਰ ਲਓ ਫਿਰ ਕਾਫੀ।
ਨਹੀਂ ਸਰ, ਜਿਹੜੀ ਘਰ ਵਾਲਿਆਂ ਨੇ ਦੱਸੀ ਕਿੰਨੀ ਲਿਖਾਈ ਸੀ?
ਉਹਨੇ ਫੈਮਿਲੀ ਨੇ ਲੁੱਟ ਕਿੰਨੀ ਕੁ ਲਗਾਈ ਸੀ?
ਉਹੀ ਜਿਹੜੀਆਂ ਚੀਜ਼ਾਂ ਲਿਖਾਈ ਸੀ ਉਹੀ ਰਿਕਵਰ ਹੋਈਆਂ ਨੇ
ਉਹੀ ਰਿਕਵਰ,
ਸਾਰੀਆਂ ਰਿਕਵਰ ਹੰਡਰਡ ਪਰਸੈਂਟ?
ਹੰਡਰਡ ਪਰਸੈਂਟ ਜੀ। ਉਹਨਾਂ ਨੇ ਲਿਖਾਇਆ ਸੀਗਾ ਸੱਤਰ ਹਜ਼ਾਰ ਲਿਖਾਇਆ ਸੀਗਾ ਜੀ।
ਉਹ ਵੀ ਪੂਰਾ ਬਰਾਮਦ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਸਰ, ਜਦੋਂ ਵਾਰਦਾਤ ਹੋਈ ਸੀ, ਬੜੀ ਸਨਸਨੀ ਮਚੀ ਸੀ, ਤੇ ਉਸ ਤੋਂ ਬਾਅਦ ਫਿਰ ਕਿਵੇਂ ਇਸ ਪੂਰੇ ਧਿਆਨ ਨਾਲ ਹੋਇਆ ਸਾਰਾ ਕੰਮ ਇਹਦਾ?
ਜਿਹੜੇ ਦੇ- ਦੇਖੋ ਜੀ, ਇਹ ਤਾਂ ਜਿਹੜੀਆਂ ਹੈਗੀਆਂ ਆਪਰੇਸ਼ਨਲ ਡਿਟੇਲਸ ਹੈਗੀਆਂ ਨੇ, ਉਹ ਸ਼ੇਅਰ ਨਹੀਂ ਤੁਹਾਡੇ ਨਾਲ ਕੀਤੀਆਂ ਜਾ ਸਕਦੀਆਂ, ਬਟ ਇਹ ਕਾਫੀ ਹਾਰਡ ਵਰਕ ਕਰਕੇ, ਟੈਕਨੀਕਲੀ then ਹੋਰ ਐਨਾਲਾਈਸਿਸ ਕਰਕੇ ਇਹ ਚੋਰ ਨੂੰ ਜਿਹੜਾ ਸੀਗਾ ਉਹ ਫੜ ਲਿਆ ਗਿਆ ਜੀ।
ਵਿਰਕ ਸਾਹਿਬ, ਕੀ ਅ, ਕਈ ਲੋਕ ਇਸ ਤਰ੍ਹਾਂ ਵੀ ਡਰਾਈਵਰਸ ਰੱਖ ਲੈਂਦੇ ਨੇ ਜਿਨ੍ਹਾਂ ਦੀ ਕੋਈ ਨੌਲੇਜ ਨਹੀਂ ਦਿੱਤੀ ਜਾਂਦੀ। ਕਈ ਵਾਰ ਪੁਲਿਸ ਵੱਲੋਂ ਕਿਹਾ ਵੀ ਜਾਂਦਾ ਕਿ ਹਰ ਇੱਕ ਵਿਅਕਤੀ ਦਾ ਜਿਹੜਾ ਬਾਇਓਡਾਟਾ ਦਿੱਤਾ ਜਾਵੇ। ਕੀ ਲੱਗਦਾ ਹੈ ਕਿ ਇਹ ਤਾਂ ਕਰਕੇ ਲੋਕ ਜਿਹੜਾ ਇਸ ਤਰ੍ਹਾਂ ਦੇ ਕ੍ਰਾਈਮ ਨੂੰ ਜਿਹੜਾ ਪ੍ਰਫੁੱਲਤ ਕਰਦੇ ਨੇ? ਔਰ ਕੀ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਉਸ ਤਰ੍ਹਾਂ ਹੀ ਡਰਾਈਵਰ ਰੱਖ ਲੈਂਦੇ ਨੇ ਤੇ ਇਨਫੋਰਮੇਸ਼ਨ ਨਹੀਂ ਦਿੰਦੇ ਜੀ ਪੁਲਿਸ ਨੂੰ?
ਬਿਲਕੁਲ ਸਹੀ ਗੱਲ ਹੈ ਤੁਹਾਡੀ। ਮੈਂ ਤੁਹਾਡੀ ਮਾਧਿਅਮ ਰਾਹੀਂ ਤੁਹਾਡੇ ਅੱਜ ਸਾਰੇ ਪ੍ਰੈਸ ਰਿਪੋਰਟਰ ਵੀਰ ਆਏ ਹੈਗੇ ਨੇ, ਸਾਰੇ ਆਪਣੇ ਜਿਹੜੇ ਅੰਮ੍ਰਿਤਸਰ ਦੇ ਨਿਵਾਸੀ, ਉਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਕੋਈ ਵੀ ਤੁਸੀਂ ਸਰਵੈਂਟ ਰੱਖਦੇ ਹੋ, ਉਹਦੀ ਸਰਵੈਂਟ ਵੈਰੀਫਿਕੇਸ਼ਨ ਕਰਾਓ। ਜੇ ਤੁਸੀਂ ਕ- ਕਿਰਾਏਦਾਰ ਰੱਖਦੇ ਹੋ, ਉਹਦੀ ਟੈਨੈਂਟ ਵੈਰੀਫਿਕੇਸ਼ਨ ਕਰਾਓ। ਜਿਸ ਤਰ੍ਹਾਂ ਡਰਾਈਵਰ ਰੱਖਦੇ ਹੋ, ਉਹਨੂੰ ਜ਼ਰੂਰ ਜਿਹੜਾ ਵੈਰੀਫਾਈ ਕਰੋ ਵੀ ਉਹਦਾ ਪਿਛੋਕੜ ਕੀ ਹੈਗਾ, ਉਹ ਬੰਦਾ ਕ੍ਰਿਮੀਨਲ ਤਾਂ ਨਹੀਂ ਹੈਗਾ। ਜੇ ਉਹ ਕ੍ਰਿਮੀਨਲ ਹੈਗਾ ਤਾਂ ਉਹਨੂੰ ਜਿਹੜਾ ਹੈਗਾ ਉਹਦਾ ਪਤਾ ਕਰਕੇ ਕੰਸਰਨ ਜਿਹੜਾ ਐਸ ਐਚ ਓ ਹੈਗਾ ਉਹਨੂੰ ਦੱਸਿਆ ਜਾਏ। ਸਾਡੇ ਸਾਂਝ ਕੇਂਦਰ ਦੇ ਵਿੱਚ ਜਿਹੜੀ ਪ੍ਰੋਪਰ ਜਿਹੜੇ ਇਹਦੀ ਹੈਗੀ ਹੈ ਇੱਕ ਉਹ ਵੈਰੀਫਿਕੇਸ਼ਨ ਦੀ ਉਹ ਲਿਸਟ ਹੈਗੀ ਆ, ਤੁਸੀਂ ਉੱਥੋਂ ਜ਼ਰੂਰ ਇਹਦਾ ਫਾਇਦਾ ਲੈ ਕੇ ਆਪਣਾ ਜ਼ਰੂਰ, ਮੇਰੇ ਹਿਸਾਬ ਨਾਲ ਹਰ ਬੰਦੇ ਨੂੰ, ਜਿਹੜਾ ਵੀ ਬੰਦਾ ਮ, ਜਿਹਦਾ ਨਹੀਂ ਉਹਨੂੰ ਨੂੰ ਪਤਾ।
Theth Punjabi ਟੀਵੀ ਲਈ ਨਰਿੰਦਰ ਸੇਠੀ, ਅੰਮ੍ਰਿਤਸਰ।